ਹੁਣ ਧੀ ਪੈਦਾ ਹੋਣ ਤੇ ਪੰਚਾਇਤ ਕਰਵਾਏਗੀ ਬੱਚੀ ਦੀ 3100 ਰੁਪਏ ਦੀ FD ਤੇ ਇਹਨਾਂ ਬੱਚਿਆਂ ਦੀ ਪੜ੍ਹਾਈ ਹੋਵੇਗੀ ਮੁਫਤ। ਹੁਣ ਜੇਕਰ ਤੁਹਾਡੇ ਘਰ ਦੇ ਵਿੱਚ ਧੀ ਪੈਦਾ ਹੁੰਦੀ ਹੈ ਤਾਂ ਉਸ ਦੀ ਬਚਪਨ ਤੋਂ ਹੀ 3100 ਰੁਪਏ ਦੀ FD ਕਰਵਾਈ ਜਾਵੇਗੀ ਪੰਚਾਇਤ ਦੇ ਵੱਲੋਂ। ਇਹ ਅਹਿਮ ਫੈਸਲਾ ਪਿੰਡ ਦੀ ਪੰਚਾਇਤ ਦੇ ਵੱਲੋਂ ਲਿਆ ਗਿਆ ਹੈ। ਹੁਣ ਘਰ ਦੇ ਵਿੱਚ ਜੇਕਰ ਧੀ ਪੈਦਾ ਹੁੰਦੀ ਹੈ ਤਾਂ ਉਸ ਦੇ ਜੰਮਣ ਸਮੇਂ ਦੌਰਾਨ ਹੀ ਬੱਚੀ ਦੀ 3100 ਰੁਪਏ ਦੀ FD ਪਿੰਡ ਦੀ ਪੰਚਾਇਤ ਦੇ ਵੱਲੋਂ ਕਰਵਾ ਦਿੱਤੀ ਜਾਵੇਗੀ, ਤਾਂ ਜੋ ਇਹ ਪੈਸੇ ਇਸ ਧੀ ਦੀ ਪੜ੍ਹਾਈ ਵਾਸਤੇ ਕੰਮ ਆ ਸਕਣ ਅਤੇ ਕੱਲ੍ਹ ਨੂੰ ਜੇਕਰ ਇਸ ਦਾ ਵਿਆਹ ਕਰਨਾ ਤਾਂ ਉਸ ਦੇ ਵਿੱਚ ਵੀ ਇਹ ਪੈਸੇ ਜਿਹੜੇ ਨੇ ਉਹ ਕੰਮ ਆ ਸਕਣ ਮਾਪਿਆਂ ਦੇ। ਤਾਂ ਵੱਡਾ ਫੈਸਲਾ ਪਿੰਡ ਦੀ ਪੰਚਾਇਤ ਦੇ ਵੱਲੋਂ ਕੀਤਾ ਗਿਆ ਤੇ ਇਸ ਤੋਂ ਇਲਾਵਾ ਕਈ ਹੋਰ ਪਿੰਡ ਦੀ ਪੰਚਾਇਤ ਦੇ ਵੱਲੋਂ ਫੈਸਲੇ ਕੀਤੇ ਗਏ ਨੇ। ਖਬਰ ਸਾਹਮਣੇ ਆ ਰਹੀ ਹੈ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਦੇ ਪਿੰਡ ਮਾਨਾਵਾਲਾ ਕਲਾਂ ਤੋਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਮਾਨਾਵਾਲਾ ਕਲਾਂ ਦੀ ਪੰਚਾਇਤ ਦੇ ਵੱਲੋਂ ਕਈ ਅਹਿਮ ਮੱਤੇ ਪਾਸ ਕੀਤੇ ਗਏ ਨੇ। ਪੰਜ ਅਹਿਮ ਮੱਤੇ ਪਾਸ ਕੀਤੇ ਗਏ ਨੇ। ਕਿਹੜੇ-ਕਿਹੜੇ ਉਹ ਮੱਤੇ ਨੇ, ਤੁਹਾਨੂੰ ਵਿਸਥਾਰ ਦੇ ਨਾਲ ਦੱਸ ਦਿੰਦੇ ਹਾਂ। ਦਰਅਸਲ ਹੁਣ ਬੱਚੀ ਜੇਕਰ ਪੈਦਾ ਹੁੰਦੀ ਹੈ ਕਿਸੇ ਘਰ ਦੇ ਵਿੱਚ ਤਾਂ ਬੱਚੀ ਦੀ ਬਚਪਨ ਤੋਂ ਹੀ 3100 ਰੁਪਏ ਦੀ FD ਪਿੰਡ ਦੀ ਪੰਚਾਇਤ ਦੇ ਵੱਲੋਂ ਕਰਵਾ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਹੁਣ ਡੀਜੇ ਲਗਾਉਣ ਤੋਂ ਪਹਿਲਾਂ ਪਰਮਿਸ਼ਨ ਲੈਣੀ ਪਵੇਗੀ ਪੰਚਾਇਤ ਦੀ ਅਤੇ ਸਿਰਫ ਰਾਤ 10:30 ਵਜੇ ਤੱਕ ਹੀ ਡੀਜੇ ਲਗਾਉਣ ਦੀ ਇਜਾਜ਼ਤ ਹੋਵੇਗੀ। ਇਸ ਤੋਂ ਬਾਅਦ ਦੇ ਸਮੇਂ ਦੇ ਵਿੱਚ ਡੀਜੇ ਨਹੀਂ ਲਗਾਇਆ ਜਾ ਸਕੇਗਾ। ਸਿਰਫ ਰਾਤ 10:30 ਵਜੇ ਤੱਕ ਹੀ ਡੀਜੇ ਚੱਲੇਗਾ। ਇਸ ਤੋਂ ਇਲਾਵਾ ਇਹ ਮੱਤਾ ਵੀ ਪਾਸ ਕੀਤਾ ਗਿਆ ਕਿ ਹੁਣ ਪਿੰਡ ਦੇ ਵਿੱਚ ਨਸ਼ਾ ਵੇਚਣ ਅਤੇ ਨਸ਼ਾ ਖਰੀਦਣ ਵਾਲੇ ਦੇ ਖਿਲਾਫ ਜਿੱਥੇ ਕਾਰਵਾਈ ਹੋਵੇਗੀ ਤਾਂ ਉੱਥੇ ਹੀ ਸਮਾਜਿਕ ਤੌਰ ਤੇ ਉਸ ਦਾ ਬਾਈਕਾਟ ਕੀਤਾ ਜਾਵੇਗਾ ਅਤੇ ਇਸ ਦੇ ਨਾਲ ਹੀ ਉਸ ਦੇ ਘਰ ਦੀ ਬਕਾਇਦਾ ਨਿਸ਼ਾਨਦੇਹੀ ਕੀਤੀ ਜਾਵੇਗੀ। ਇਸ ਤੋਂ ਇਲਾਵਾ ਪਿੰਡ ਵਾਲਿਆਂ ਨੇ ਕਿਹਾ ਹੈ ਕਿ ਪਿੰਡ ਦੇ ਸਟੇਡੀਅਮ ਦਾ ਨਾਮ ਮਰਹੂਮ ਡਾਕਟਰ ਮਨਮੋਹਨ ਸਿੰਘ ਦੇ ਨਾਂ ਦੇ ਉੱਤੇ ਰੱਖਿਆ ਜਾਵੇਗਾ ਅਤੇ ਇਸ ਤੋਂ ਇਲਾਵਾ ਜਿਹੜੇ ਬੱਚੇ ਪੜ੍ਹਾਈ ਕਰ ਰਹੇ ਨੇ, IAS, IPS ਅਤੇ PCS ਦੀ ਤਿਆਰੀ ਕਰ ਰਹੇ ਨੇ, ਉਹਨਾਂ ਬੱਚਿਆਂ ਦੀ ਫੀਸ, ਉਹਨਾਂ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਪਿੰਡ ਦੀ ਪੰਚਾਇਤ ਚੁੱਕੇਗੀ। ਤਾਂ ਇਹ ਪੰਜ ਮੱਤੇ ਜਿਹੜੇ ਨੇ ਉਹ ਪਿੰਡ ਦੀ ਪੰਚਾਇਤ ਦੇ ਵੱਲੋਂ ਪਾਸ ਕੀਤੇ ਗਏ ਨੇ। ਤਾਂ ਦੱਸ ਦਈਏ ਕਿ ਇਸ ਦੌਰਾਨ ਪਿੰਡ ਦੇ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਖੁਸ਼ੀ ਦੇਖਣ ਨੂੰ ਮਿਲੀ ਹੈ।
ਮੇਰਾ ਨਾਮ ਸੁਖਰਾਜ ਸਿੰਘ ਰੰਧਾਵਾ, ਗ੍ਰਾਮ ਪੰਚਾਇਤ ਪਿੰਡ ਮਾਨਾਵਾਲਾ ਕਲਾਂ ਵੱਲੋਂ ਜਿਹੜੇ ਮਤੇ ਪਾਸ ਕੀਤੇ ਗਏ ਨੇ, ਸਾਡੇ ਸਮਾਜ ਨੂੰ ਵੇਖਦਿਆਂ ਹੋਇਆਂ ਤੇ ਪਿਛਲੇ ਦਿਨੀਂ ਜੋ ਸਾਡੇ ਮਰਹੂਮ ਨੇਤਾ ਸਾਡੇ ਡਾਕਟਰ ਮਨਮੋਹਨ ਸਿੰਘ ਸਵਰਗਵਾਸੀ, ਉਹਨਾਂ ਦੀ ਯਾਦ ਨੂੰ ਸਮਰਪਿਤ ਕਰਾਂਗੇ ਅਸੀਂ ਆਪਣਾ ਪਿੰਡ ਦਾ ਖੇਡ ਸਟੇਡੀਅਮ। ਤੇ ਜੋ ਪਿੰਡਾਂ ਦੇ ਵਿੱਚ ਨਸ਼ੇ ਦੇ ਹਾਲਾਤ ਨੇ, ਉਹਨਾਂ ਨੂੰ ਦੇਖਦਿਆਂ ਹੋਇਆਂ ਤੇ ਗਰੀਬ ਬੱਚੀਆਂ, ਜੋ ਸਾਡੇ ਬੱਚੀਆਂ, ਨਵ ਜੰਮੀਆਂ ਬੱਚੀਆਂ, ਉਹਨਾਂ ਵਾਸਤੇ ਜੋ ਸਕੀਮਾਂ ਵੱਖਰੀਆਂ ਵੱਖਰੀਆਂ ਆਪਣੀ ਪੰਚਾਇਤ ਵੱਲੋਂ ਲਾਗੂ ਕਰਾਂਗੇ।
ਸਰ, ਜਿਹੜਾ ਤੁਸੀਂ ਬੱਚਿਆਂ ਦੀ ਇੱਕ ਪੜ੍ਹਾਈ ਨੂੰ ਲੈ ਕੇ ਵੀ ਫੈਸਲਾ ਲਿਆ, ਇਸ ਤੋਂ ਇਲਾਵਾ ਡੀਜੇ ਨੂੰ ਲੈ ਕੇ ਵੀ ਇੱਕ ਮਤਾ ਪਾਸ ਕੀਤਾ ਗਿਆ, ਉਹ ਕੀ ਮਤੇ ਨੇ, ਉਹਦੇ ਬਾਰੇ ਥੋੜ੍ਹਾ ਦੱਸੋ।
ਪਿੰਡ ਦੀਆਂ ਜਿਹੜੀਆਂ ਸਾਡੇ ਬੱਚੀਆਂ, ਜਿਹੜੇ ਲੜਕੇ ਲੜਕੀਆਂ ਜੋ ਪੜ੍ਹਨਾ ਚਾਹੁੰਦੇ ਨੇ, ਆਪਣੇ ਜੀਵਨ ਨੂੰ ਵਧੀਆ ਬਤੀਤ ਕਰਨਾ ਚਾਹੁੰਦੇ ਨੇ, ਉਹਨਾਂ ਵਾਸਤੇ ਪੰਚਾਇਤ ਵੱਲੋਂ IAS, IPS, PCS ਦੀ ਜਿੰਨੀ ਵਿੱਦਿਆ ਦਾ ਖਰਚਾ ਹੋਏਗਾ, ਸਾਡੀ ਪੰਚਾਇਤ ਵੱਲੋਂ ਉਹਦਾ ਖਰਚਾ ਪੂਰਾ ਚੁੱਕਿਆ ਜਾਵੇਗਾ।
ਤੇ ਜਿਹੜੇ ਡੀਜੇ ਦਾ ਜਿਹੜਾ ਸਿਸਟਮ ਹੈ, ਕਿਉਂਕਿ ਬੱਚੇ ਸਾਰਾ ਇੱਕ ਘਰ ਦਾ ਪ੍ਰੋਗਰਾਮ ਹੁੰਦਾ ਤੇ ਸਾਰਾ ਪਿੰਡ ਡਿਸਟਰਬ ਹੁੰਦਾ, ਇਸ ਕਰਕੇ ਅਸੀਂ ਡੀਜੇ ਉੱਤੇ ਪੂਰਨ ਪਾਬੰਦੀ ਲੱਗੇਗੀ ਕਿ 10:30 ਵਜੇ ਤੋਂ ਬਾਅਦ ਸਾਡੇ ਪਿੰਡ ਦੇ ਵਿੱਚ ਕੋਈ ਵੀ ਐਡਾ ਵੱਡਾ ਸਾਊਂਡ ਜਾਂ ਡੀਜੇ ਸਿਸਟਮ ਨਹੀਂ ਚੱਲੇਗਾ ਬਿਨਾਂ ਪਰਮਿਸ਼ਨ ਤੋਂ। ਜੇ ਉਹਨੂੰ ਡੀਜੇ ਵੀ ਚਲਾਉਣਾ ਹੋਵੇਗਾ, ਉਹਦੀ ਪਰਮਿਸ਼ਨ ਲੈਣੀ ਹੋਏਗੀ। ਜੇ ਉਹ ਇਸ ਦੀ ਉਲੰਘਣਾ ਕਰਦਾ ਤੇ ਉਸ ਨੂੰ 11,000 ਰੁਪਏ ਦਾ ਅਸੀਂ ਜੁਰਮਾਨਾ ਪਾਵਾਂਗੇ।
ਜਿਹੜੇ ਨਸ਼ੇ ਵੇਚਣ ਵਾਲੇ ਨੇ ਜਾਂ ਕਰਨ ਵਾਲੇ ਨੇ, ਕੀ ਉਹਨਾਂ ਦਾ ਕੋਈ ਸਮਾਜਿਕ ਬਾਈਕਾਟ ਕਰਨ ਦੀ ਵੀ ਗੱਲ?
ਬਿਲਕੁਲ ਜੀ, ਬਿਲਕੁਲ ਜੀ। ਅਸੀਂ ਨਾ ਆਪਣੇ ਪਿੰਡ ਦੇ ਵਿੱਚੋਂ ਅਸੀਂ ਸਾਰੀ ਸਮੁੱਚੀ ਸਾਡੀ ਪੰਚਾਇਤ ਹੀ ਇਸੇ ਕਰਕੇ ਬਣੀ ਸੀ, ਕਿਉਂਕਿ ਜਿੰਨੇ ਵੀ ਨਸ਼ਾ ਵੇਚਦੇ ਨੇ ਉਹ ਆਪਣੇ ਘਰਾਂ ਦਾ ਗੁਜ਼ਾਰਾ ਕਰਨ ਵਾਸਤੇ ਵੇਚਦੇ ਨੇ, ਪਰ ਜਿਹੜਾ ਆਉਣ ਵਾਲੀ ਸਾਡੀ ਪੀੜ੍ਹੀ ਦਾ ਨੁਕਸਾਨ ਹੋ ਰਿਹਾ ਉਸ ਦੇ ਬਾਰੇ ਉਹਨਾਂ ਨੂੰ ਕੋਈ ਚਿੰਤਾ ਨਹੀਂ। ਪਰ ਸਾਡੀ ਪੰਚਾਇਤ ਵੱਲੋਂ ਉਹਨਾਂ ਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇਗਾ। ਅਸੀਂ ਉਹਨਾਂ ਨੂੰ ਬਹੁਤ ਵਾਰਨਿੰਗਾਂ ਦਿੱਤੀਆਂ, ਪਰ ਉਹਨਾਂ ਦੇ ਉੱਤੇ ਕੋਈ ਵੀ ਅਸਰ ਨਹੀਂ ਸੀ। ਪਰ ਅਸੀਂ ਹੁਣ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦੇ ਘਰਾਂ ਦੇ ਅਗਾੜੀ ਵੀ ਤਖਤੀਆਂ ਲਾਵਾਂਗੇ, ਜੇ ਹੁਣ ਵੀ ਉਹ ਸੁਧਰੇ ਨਾ।
ਨਸ਼ੇ ਕਰਕੇ ਕਿੰਨੀਆਂ ਮੌਤਾਂ ਹੋ ਗਈਆਂ ਮਾਨਾਂਵਾਲੇ ਦੇ ਵਿੱਚ?
ਮਾਨਾਵਾਲ ਦੇ ਵਿੱਚ ਮੌਤਾਂ ਕਾਫੀ ਹੋ ਚੁੱਕੀਆਂ ਨੇ ਤੇ ਗਾਂਹ ਵੀ ਜੋ ਹਾਲਾਤ ਨੇ, ਜੋ ਸਾਡੇ ਬੱਚਿਆਂ ਦੇ ਹਾਲਾਤ ਨੇ, ਉਹ ਵੀ ਬਹੁਤ ਤਰਸਯੋਗ ਨੇ, ਕਿਉਂਕਿ ਜਿਹੜਾ ਇੱਕ ਨਸ਼ਾ ਪੀਣ ਵਾਲਾ ਵਿਅਕਤੀ ਆ, ਉਹਨੂੰ ਉਸ ਦੀ ਪੀੜਾ ਦਾ ਅੱਜ ਨਹੀਂ ਪਤਾ ਲੱਗਦਾ, ਪਰ ਉਸ ਦੀਆਂ ਦੋ ਤਿੰਨ ਪੀੜ੍ਹੀਆਂ ਜਿਹੜੀਆਂ ਬਰਬਾਦ ਹੋ ਜਾਂਦੀਆਂ ਨੇ। ਕਿਉਂਕਿ ਅੱਜ ਜੋ ਸਾਡੇ ਸਮਾਜ ਦੇ ਵਿੱਚ ਜਿੰਨੀ ਮਤਲਬ ਸਾਨੂੰ ਦਿੱਕਤ ਆ ਰਹੀ ਹੈ, ਨੌਜਵਾਨ ਪੀੜ੍ਹੀ, ਗਾਂਹ ਸਾਡੇ ਬੱਚੇ ਜਾਂ ਉਹਨਾਂ ਦੇ ਬੱਚਿਆਂ ਦੇ ਗਾਂਹ ਜਿਹੜੇ ਸਪਰਮ ਆ, ਉਹ ਬਹੁਤ ਵੀਕ ਹੋ ਰਹੇ ਨੇ, ਗਾਂਹ ਮਤਲਬ ਸਾਡੀ ਪੀੜ੍ਹੀ ਵਾਸਤੇ ਤਰਸਯੋਗ।
ਤੁਸੀਂ ਦੇਖ ਰਹੇ ਹੋ Live Punjabi TV.